ਕਦੋਂ ਬਦਲਿਆ ਜਾਂਦਾ ਹੈ ਰੇਲ ਦਾ ਪਹੀਆ? ਕਿੰਨੇ ਸਾਲ ਹੁੰਦੀ ਹੈ ਇਸ ਦੀ ਮਿਆਦ? ਭਾਰਤੀ ਰੇਲਵੇ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਰੇਲ ਨੈਟਵਰਕ ਹੈ। ਭਾਰਤੀ ਰੇਲਵੇ ਦੁਆਰਾ ਹਰ ਰੋਜ਼ ਲੱਖਾਂ ਯਾਤਰੀ ਸਫ਼ਰ ਕਰਦੇ ਹਨ। ਇਹੀ ਕਾਰਨ ਹੈ ਰੇਲਵੇ ਸੁਰੱਖਿਆ ਤੇ ਬਹੁਤ ਧਿਆਨ ਅਤੇ ਖਰਚਾ ਕਰਦਾ ਹੈ। ਕੀ ਤੁਸੀਂ ਜਾਣਦੇ ਹੋ ਭਾਰਤੀ ਰੇਲਵੇ ਦੀਆਂ ਰੇਲ ਗੱਡੀਆਂ ਦਾ ਪਹੀਆ ਕਿਸ ਚੀਜ਼ ਦਾ ਬਣਿਆ ਹੁੰਦਾ ਹੈ? ਰੇਲ ਗੱਡੀ ਦੇ ਪਹੀਏ ਕਦੋਂ ਬਦਲੇ ਜਾਂਦੇ ਹਨ? ਅੱਜ ਅਸੀਂ ਤੁਹਾਨੂੰ ਦੱਸਾਂਗੇ ਟ੍ਰੇਨ ਦਾ ਪਹੀਆ ਬਦਲਣ ਦਾ ਸਮਾਂ ਕੀ ਹੁੰਦਾ ਹੈ। ਭਾਰਤੀ ਰੇਲਵੇ ਨੂੰ ਦੇਸ਼ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ। ਲਗਭਗ ਹਰ ਰੋਜ਼ ਤਿੰਨ ਕਰੋੜ ਤੋਂ ਵੱਧ ਲੋਕ ਰੇਲਵੇ ਰਾਹੀਂ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਯਾਤਰਾ ਕਰਦੇ ਸਮੇਂ ਤੁਸੀਂ ਕਦੇ ਸੋਚਿਆ ਹੈ ਕਿ ਰੇਲ ਗੱਡੀ ਵਿੱਚ ਲਗਾਏ ਪਹੀਏ ਜਾਂ ਪਹੀਏ ਦੀ ਉਮਰ ਕੀ ਹੈ? ਕਿਉਂਕਿ ਕਈ ਵਾਰ ਦੁਰਘਟਨਾ ਹੋਣ ਤੇ ਟ੍ਰੇਨ ਦਾ ਪਹੀਆ ਉਤਰ ਜਾਂਦਾ ਹੈ ਤੇ ਬ੍ਰੇਕ ਨਹੀਂ ਲੱਗਦੀ। ਤੁਹਾਨੂੰ ਦੱਸ ਦਈਏ, ਰੇਲਵੇ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਟ੍ਰੇਨਾਂ ਦੇ ਵੱਖ-ਵੱਖ ਪਹੀਏ ਹੁੰਦੇ ਹਨ। ਇਹਨਾਂ ਦਾ ਭਾਰ ਦੋ ਸੌ ਤੀਹ ਕਿਲੋ ਤੋਂ ਲੈ ਕੇ ਛੇ ਸੌ ਅੱਸੀ ਕਿਲੋ ਤੱਕ ਹੁੰਦਾ ਹੈ। ਕੁਝ ਮਾਲ ਗੱਡੀਆਂ ਦੇ ਪਹੀਏ ਵੱਡੇ ਹੁੰਦੇ ਹਨ ਅਤੇ ਉਹਨਾਂ ਦਾ ਭਾਰ ਨੌ ਸੌ ਕਿਲੋਗ੍ਰਾਮ ਤੱਕ ਪਹੁੰਚ ਜਾਂਦਾ ਹੈ।